ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂਗਾ ਕਿਵੇਂ ਤੁਸੀਂ ਆਪਣੇ ਫੋਨ ਦੇ ਵਿੱਚੋਂ ਜੇਕਰ ਫੋਟੋਆਂ ਜਾਂ ਫਿਰ ਵੀਡੀਓ ਡਿਲੀਟ ਹੋ ਜਾਂਦੀਆਂ ਨੇ, ਫੋਨ ਫੋਰਗੇਟ ਕਰਨ ਤੋਂ ਬਾਅਦ ਵੀ ਤੁਸੀਂ ਆਪਣੇ ਰੀਕਵਰ ਕਰ ਸਕਦੇ ਹੋ। ਚਾਹੇ 10 ਸਾਲ ਪੁਰਾਣੀਆਂ ਫੋਟੋਆਂ ਨੇ ਤੁਹਾਡੀਆਂ, ਉਹ ਵੀ ਰੀਕਵਰ ਹੋ ਜਾਣਗੇ। ਤੇ ਸਹੀ ਤਰੀਕਾ ਦੱਸੂਗਾ, ਇਹ ਨਹੀਂ ਹੈਗਾ ਤੁਹਾਨੂੰ ਕੋਈ ਥਰਡ ਪਾਰਟੀ ਐਪ ਦੱਸੂਗਾ ਵੀ ਇਹਦੇ ਰਾਹੀਂ ਉਹ ਕਰ ਲਓ। ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ, ਤੁਹਾਡਾ ਆਪਣਾ ਫੋਨ ਹੀ ਤੁਹਾਨੂੰ ਰੀਕਵਰ ਕਰਕੇ ਦੇ ਦੂਗਾ ਜੀ। ਕੋਈ ਤੁਹਾਨੂੰ ਲੈਪਟਾਪ ਦੀ ਲੋੜ ਨਹੀਂ, ਕੋਈ ਥਰਡ ਪਾਰਟੀ ਐਪ ਦੀ ਲੋੜ ਨਹੀਂ ਹੈਗੀ। ਤੁਸੀਂ ਬਹੁਤ ਸੌਖੇ ਤਰੀਕੇ ਨਾਲ ਆਪਣੀਆਂ ਫੋਟੋਆਂ ਨੇ ਜਿੰਨੀਆਂ, ਉਹਨਾਂ ਨੂੰ ਰੀਕਵਰ ਕਰ ਸਕਦੇ ਹੋ। ਚਾਹੇ ਕਿੰਨੀਆਂ ਵੀ ਪੁਰਾਣੀਆਂ ਫੋਟੋਆਂ ਹੋਣ, 10 ਸਾਲ ਪੁਰਾਣੀਆਂ ਹੋਣ, ਤਾਂ ਵੀ ਰੀਕਵਰ ਕਰ ਸਕਦੇ ਹੋ। ਜੇਕਰ ਤੁਹਾਡਾ ਫੋਨ ਫੋਰਗੇਟ ਹੋ ਗਿਆ ਤਾਂ ਵੀ ਤੁਸੀਂ ਆਪਣੀਆਂ ਫੋਟੋਆਂ 100% ਵਾਂਗੂ ਰੀਕਵਰ ਕਰ ਸਕਦੇ ਹੋ। ਕਰਨੀਆਂ ਕਿਵੇਂ ਨੇ ਜੀ, ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਣੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦਾ ਫਾਈਲ ਮੈਨੇਜਰ ਖੋਲ੍ਹਣਾ। ਫਾਈਲ ਮੈਨੇਜਰ ਹੁੰਦਾ ਆਪਣੇ ਫੋਨ ਦਾ, ਇਹਨੂੰ ਆਪਾਂ ਓਪਨ ਕਰਦੇ ਹਾਂ। ਓਪਨ ਕਰਨ ਤੋਂ ਬਾਅਦ ਇੱਥੇ ਸਾਈਡ ਤੇ ਆ ਜਾਓ, ਇੱਧਰਲੀ ਸਾਈਡ ਤੇ ਨਾ ਸਾਰੇ ਤੁਹਾਨੂੰ ਫੋਲਡਰ ਦਿਖਾਈ ਦੇਣਗੇ ਆਪਣੇ ਫੋਨ ਦੇ, ਐਵੇਂ ਛੋਟੇ ਛੋਟੇ ਬਣੇ ਹੋਏ। ਉਸ ਤੋਂ ਬਾਅਦ ਆ ਕੇ ਤੁਸੀਂ ਕੀ ਕਰਨਾ ਜੀ, ਇੱਥੇ ਐਂਡਰਾਇਡ ਦਾ ਇੱਕ ਲਿਖਿਆ ਹੋਇਆ ਫੋਲਡਰ ਮਿਲਦਾ, ਇਹਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਥੇ ਤਿੰਨੇ ਤੁਹਾਨੂੰ ਐਵੇਂ ਦਿਖਾਈ ਦੇਣਗੇ। ਤਿੰਨਾਂ ਦੇ ਵਿੱਚ ਜਾ ਕੇ ਜਿਹੜਾ ਸਭ ਤੋਂ ਉੱਪਰਲਾ ਆ ਜਾਂਦਾ ਡਾਟਾ ਵਾਲਾ, ਇਹ 'ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਥੇ ਜੀ ਆਪਾਂ ਨੇ ਇੱਕ ਫੋਲਡਰ ਦੇਖਣਾ, MIUI gallery, ਇਹਤੇ ਲਿਖਿਆ ਹੋਊ। ਆਪਾਂ ਇੱਥੇ ਕਲਿੱਕ ਕਰਕੇ ਇਹ 'ਚ ਇੱਕ ਫੋਲਡਰ ਲੱਭਣਾ ਜੀ। ਦੇਖ ਰਹੇ ਹਾਂ ਫੋਲਡਰ ਕਿੱਥੇ ਹੋਊਗਾ ਉਹ। ਹਾਂਜੀ, ਉਹ ਫੋਲਡਰ ਦੇਖ ਰਹੇ ਹਾਂ ਆਪਾਂ, ਧਿਆਨ ਨਾਲ ਦੇਖ ਰਹੇ ਹਾਂ ਵੀ ਕਿੱਥੇ ਹੋਊਗਾ ਉਹ। ਇੱਥੇ ਹੀ ਇਹਨਾਂ ਦੇ ਵਿੱਚ ਹੀ ਹੁੰਦਾ ਫੋਲਡਰ ਇੱਕ, ਤੇ ਉਹ ਤੁਸੀਂ ਵੀ ਧਿਆਨ ਰੱਖਿਓ। ਤੇ ਆਪਣੇ ਫੋਨ ਦੇ ਵਿੱਚ ਤੁਹਾਨੂੰ ਹਰੇਕ ਫੋਨ ਦੇ ਵਿੱਚ ਲਾਜ਼ਮੀ ਹੁੰਦਾ ਜੀ, ਜਿੰਨੇ ਐਂਡਰਾਇਡ ਫੋਨ ਨੇ, ਚਾਹੇ ਉਹ ਕੋਈ ਹੋਵੇ। ਆਹ ਦੇਖੋ, ਆ ਗਿਆ ਨਾ .com MIUI gallery, ਇਹਤੇ ਕਲਿੱਕ ਕਰਨਾ ਆਪਾਂ ਨੇ। ਇਹਤੇ ਕਲਿੱਕ ਕਰਨ ਤੋਂ ਬਾਅਦ ਜੀ ਆਪਾਂ ਨੇ, ਹਾਂਜੀ, ਇਹਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਆ ਗਿਆ ਕੈਸ਼, ਆਹ ਫਾਈਲ ਲਿਖਿਆ ਹੋਇਆ। ਆਪਾਂ ਨੇ ਜਾ ਕੇ ਫਾਈਲ ਵਾਲੇ ਤੇ ਕਲਿੱਕ ਕਰਨਾ ਜੀ। ਫਾਈਲ ਵਾਲੇ ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਨਾ ਤਿੰਨ ਫਿਰ ਤੁਹਾਨੂੰ ਫੋਲਡਰ ਦਿਖਾਈ ਦੇਣਗੇ। ਗੈਲਰੀ ਡਿਸਕ ਆ ਗਿਆ, ਕੈਸ਼ ਇੱਕ ਆ ਗਿਆ, ਆਹ ਨੀਚੇ ਦੋ ਹੋਰ ਆ ਗਏ। ਆਪਾਂ ਨੇ ਸਭ ਤੋਂ ਉੱਪਰਲੇ ਤੇ ਕਲਿੱਕ ਕਰਨਾ ਜੀ। ਉੱਪਰਲੇ ਤੇ ਕਲਿੱਕ ਕਰਕੇ ਇੱਥੇ ਤੁਹਾਨੂੰ ਫਿਰ ਤਿੰਨ ਇੱਕ ਐਵੇਂ ਦੇ ਫੋਲਡਰ ਦਿਖਾਈ ਦੇਣਗੇ। ਇਹਨਾਂ ਦੇ ਵਿੱਚ ਜਾ ਕੇ ਫੁੱਲ ਸਾਈਜ਼ ਵਾਲਾ ਜਿਹੜਾ ਫੋਲਡਰ ਆ ਨਾ, ਇਹ 'ਤੇ ਕਲਿੱਕ ਕਰਨਾ ਜੀ ਆਪਾਂ ਨੇ। ਫੁੱਲ ਸਾਈਜ਼ ਵਾਲੇ ਤੇ ਕਲਿੱਕ ਕਰਨਾ, ਬਾਕੀ ਹੋਰ ਤੁਸੀਂ ਕਿਸੇ ਨੂੰ ਨਾ ਛੇੜੋ। ਇਹ 'ਤੇ ਕਲਿੱਕ ਕਰਦੇ ਹਾਂ, ਆਹ ਦੇਖ ਸਕਦੇ ਹੋ ਤੁਸੀਂ ਆਪਣੀਆਂ ਸਾਰੀਆਂ ਜੀ ਜਿੰਨੀਆਂ ਵੀ ਪੁਰਾਣੀ ਤੋਂ ਪੁਰਾਣੀਆਂ ਦੇਖੋ, ਤੁਸੀਂ ਸੋਚ ਵੀ ਨਹੀਂ ਸਕਦੇ, ਮੇਰੇ ਫੋਨ ਦੇ ਵਿੱਚ ਵੀ ਅਣਗਿਣਤੀ ਨੇ। ਦੇਖੋ, ਇਹ ਜਦੋਂ ਦਾ ਵੀ ਆਪਣਾ ਫੋਨ ਮਤਲਬ ਆਪਣਾ ਹੁੰਦਾ, ਆਪਣੇ ਕੋਲੇ ਲੈ ਕੇ ਆਏ ਹੁੰਦੇ ਹਾਂ, ਸਾਰੀ ਫੋਨ ਦੇ ਵਿੱਚ ਹੀ ਟੋਟਲ ਜਿੰਨੀਆਂ ਆਪਾਂ ਫੋਟੋਆਂ ਡਿਲੀਟ ਕਰਦੇ ਹਾਂ, ਸਾਰੀਆਂ ਆ ਜਾਂਦੀਆਂ। ਦੇਖੋ, ਆਪਾਂ ਤੁਹਾਨੂੰ ਇੱਥੇ ਦਿਖਾਉਂਦੇ ਹਾਂ ਵੀ ਇਹ ਫੋਟੋਆਂ ਨੂੰ ਤੁਸੀਂ ਰੀਕਵਰ ਕਿਵੇਂ ਕਰਨਾ। ਜੇਕਰ ਤੁਹਾਡੇ ਤੋਂ ਗਲਤੀ ਨਾਲ ਕੋਈ ਫੋਟੋ ਡਿਲੀਟ ਹੋ ਜਾਂਦੀ ਆ ਤਾਂ ਤੁਸੀਂ ਇਹਨੂੰ ਰੀਕਵਰ ਕਿਵੇਂ, ਤੇ ਮੈਂ ਤੁਹਾਨੂੰ ਇੱਕ ਫੋਟੋ ਰੀਕਵਰ ਕਰਕੇ ਦਿਖਾਉਣਾ। ਉਸ ਤੋਂ ਬਾਅਦ ਤੁਸੀਂ ਐਵੇਂ ਦੇਖ ਕੇ ਆਪਣੀਆਂ ਫੋਟੋਆਂ ਜਿੰਨੀਆਂ ਵੀ ਡਿਲੀਟ ਹੋਈਆਂ ਨੇ, ਉਹਨਾਂ ਨੂੰ ਰੀਕਵਰ ਕਰ ਸਕਦੇ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਵੀਡੀਓ ਵੀ ਦੱਸੂੰਗਾ ਵੀ ਕਿਵੇਂ ਤੁਸੀਂ ਆਪਣੇ ਵੀਡੀਓ ਨੂੰ ਵੀ ਰੀਕਵਰ ਕਰ ਸਕਦੇ ਹੋ। ਜੇਕਰ ਕਈ ਵਾਰ ਵੀਡੀਓ ਡਿਲੀਟ ਹੋ ਜਾਂਦੀਆਂ ਨੇ ਜਾਂ ਫਿਰ ਜਿਵੇਂ ਪ੍ਰਾਈਵੇਟ ਕਰੇ ਹੁੰਦੇ ਆਪਣੇ, ਉਹ ਵੀ ਡਿਲੀਟ ਹੋ ਜਾਂਦੇ, ਉਹਨਾਂ ਨੂੰ ਵੀ ਤੁਹਾਨੂੰ ਮੈਂ ਰੀਕਵਰ ਕਰਨ ਦਾ ਤਰੀਕਾ ਦੱਸੂੰਗਾ ਜੀ। ਇਹਦੇ ਵਿੱਚ ਆ ਕੇ ਆਪਾਂ ਨੇ ਕਲਿੱਕ ਕਰਨਾ, ਇਹਦੇ ਉੱਪਰ ਦੋ ਵਾਰ ਟੈਪ ਕਰਿਆ ਤੇ ਉਸ ਤੋਂ ਬਾਅਦ ਦੇਖੋ ਥੱਲੇ ਫੋਟੋ ਦਾ ਆ ਗਿਆ ਨਾ।
ਇੱਥੇ ਇਹਦੇ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਆਹ ਦੇਖੋ, ਇੱਥੋਂ ਤੁਸੀਂ ਮੂਵ ਵਿਊ ਵੀ ਕਰ ਸਕਦੇ ਹੋ। ਆਪਾਂ ਵਿਊ ਕਰਕੇ ਇੱਕ ਵਾਰ ਦਿਖਾਉਂਦੇ ਤੁਹਾਨੂੰ। ਇਹ ਦੇਖੋ, ਇੱਕ ਮੇਰੀ ਫੋਟੋ ਸੀ ਪਹਿਲਾਂ ਦੀ, ਬਹੁਤ ਸਾਲ ਪਹਿਲਾਂ ਦੀ ਹੋਊਗੀ ਫੋਟੋ ਇਹ। ਇਹ ਡਿਲੀਟ ਹੋ ਗਈ ਹੋਊਗੀ ਤੇ ਹੁਣ ਆਪਾਂ ਇਹਨੂੰ ਰੀਕਵਰ ਕਿਵੇਂ ਕਰਨਾ, ਆਪਣੇ ਗੈਲਰੀ 'ਚ ਕਿਵੇਂ ਲੈ ਕੇ ਜਾਣਾ। ਦੇਖੋ, ਇੱਥੇ ਆ ਕੇ ਤੇ ਸਾਈਡ ਤੇ ਸ਼ੇਅਰ ਦਾ ਇੱਕ ਆਪਸ਼ਨ ਜਿਹਾ ਆਉਂਦਾ ਨਾ, ਇਹਤੇ ਕਲਿੱਕ ਕਰਨਾ ਤੁਸੀਂ। ਆ ਦੇਖੋ, ਧਿਆਨ ਨਾਲ ਦੁਬਾਰਾ ਦੇਖ ਲਓ ਇੱਕ ਵਾਰੀ। ਇੱਧਰ ਸਾਈਡ ਤੇ ਸ਼ੇਅਰ ਦਾ ਆਉਂਦਾ, ਇੱਧਰ ਨਾ ਕਰਿਓ, ਸ਼ੇਅਰ ਤੇ ਕਰ ਦਿਓ। ਸ਼ੇਅਰ ਤੇ ਕਰਨ ਤੋਂ ਬਾਅਦ ਨਾ ਇੱਥੇ ਆ ਦੇਖੋ, ਆਹ ਸਾਰੇ ਐਵੇਂ ਤੁਹਾਨੂੰ ਇੱਥੇ ਦਿਖਾਈ ਦੇਣਗੇ। ਕਿਸ ਤੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਵੈਸੇ ਤਾਂ, ਜਿਵੇਂ ਕਿ ਆਪਣੇ ਕਿਸੇ ਤੁਸੀਂ ਜੀਮੇਲ ਤੇ ਵੀ ਲੈ ਕੇ ਜਾ ਸਕਦੇ ਹੋ ਜਾਂ ਫਿਰ ਹੋਰ ਵੀ ਕਿਸੇ ਥਾਂ ਜਾ ਕੇ ਆਪਣੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ ਫਿਰ WhatsApp ਤੇ ਵੀ ਸ਼ੇਅਰ ਕਰ ਸਕਦੇ ਹੋ। ਪਰ ਆਪਾਂ ਨੇ ਸ਼ੇਅਰ ਕਰਨਾ ਆਪਣੇ ਗੈਲਰੀ 'ਚ ਜੀ। ਉਹਦੇ ਲਈ ਕਾਪੀ ਟੂ, ਆ ਦੇਖੋ ਇੱਥੇ ਲਿਖਿਆ ਨਾ, ਇੱਥੇ ਆ ਕੇ ਬਸ ਜਦੋਂ ਤੁਸੀਂ ਕਿਸੇ ਵੀ ਫੋਲਡਰ 'ਚ ਪੇਸਟ ਕਰ ਦਿਓ ਤੇ ਨਾਲ ਦੀ ਨਾਲ ਤੁਹਾਡੀ ਇਹ ਫੋਟੋ ਜਦੋਂ ਇੱਥੋਂ ਪੇਸਟ ਕਰਤੀ, ਉਸੇ ਟਾਈਮ ਜੀ ਇੱਧਰ ਜਾ ਕੇ ਤੁਹਾਡੇ ਗੈਲਰੀ 'ਚ ਸੇਵ ਹੋ ਜੂਗੀ। ਅੱਜ ਮੈਂ ਆਪਾਂ ਇਹਨੂੰ ਕਰ ਦਿੰਦਾ। ਆਹ ਦੇਖੋ ਜੀ, ਜਿਵੇਂ ਇਹ ਸ਼ੇਅਰ ਬਸ ਜਦੋਂ ਕਰਤੀ ਆਪਾਂ, ਨਾਲ ਹੀ ਸੇਵ ਹੋ ਜਾਂਦੀ ਆ। ਤੇ ਹਾਂਜੀ, ਦੋ ਤਰੀਕੇ ਤੁਹਾਨੂੰ ਹੋਰ ਦੱਸਦਾ। ਜੇ ਇੰਨਾ ਕੁਛ ਨਹੀਂ ਕਰਨਾ ਤਾਂ ਕਈ ਵਾਰ ਇਹ ਹੁੰਦਾ ਵੀ ਆਪਾਂ ਤੋਂ ਜਿਵੇਂ 1-2 ਮਹੀਨਿਆਂ ਦੀ ਰੀਕਵਰ ਕਰਨੀ ਹੁੰਦੀ ਹੈ, 3 ਮਹੀਨਿਆਂ ਤੱਕ ਆਪਾਂ ਰੀਕਵਰ ਕਰਨੀ ਹੈ, ਤਾਂ ਤੁਹਾਨੂੰ ਮੈਂ ਸੌਖਾ ਤਰੀਕਾ ਜਿਵੇਂ ਦੱਸ ਦਿੰਦਾ ਜੀ। ਇਹ ਤੋਂ ਬਾਹਰ ਆ ਜਾਓ। ਬਾਹਰ ਆ ਕੇ ਇੱਥੇ ਨਾ ਤੁਹਾਨੂੰ ਗੈਲਰੀ ਦਿਖਾਊਗਾ, ਗੈਲਰੀ ਤੇ ਕਲਿੱਕ ਕਰਨਾ। ਜਿੰਨੇ ਵੀ ਐਂਡਰਾਇਡ ਫੋਨ ਨੇ ਸਾਰਿਆਂ ਤੇ ਇਹੀ ਹੁੰਦਾ ਸੇਮ ਜੀ। ਇੱਥੇ ਆ ਕੇ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਥੇ ਐਲਬਮ ਲਿਖਿਆ ਹੋਊ, ਇੱਥੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਸਭ ਤੋਂ ਨੀਚੇ ਆ ਜਿਓ ਤੇ ਆ ਦੇਖੋ ਡਿਲੀਟ ਆਈਟਮ, ਜਿੰਨੀਆਂ ਵੀ ਤੁਹਾਡੀਆਂ 1 ਮਹੀਨਾ, 2 ਮਹੀਨੇ, 3 ਮਹੀਨੇ ਦੇ ਵਿੱਚ, 90 ਦਿਨਾਂ ਵਿੱਚ ਜਿੰਨੀ ਡਿਲੀਟ ਕਰੀ ਹੋਈ ਹੈ, ਸਾਰੀ ਇੱਥੇ ਆ ਜੂਗੀ ਜੀ। ਆਹ ਉਰੇ ਆ ਜਾਣਗੇ, ਇੱਥੇ ਤੁਸੀਂ ਰੀਕਵਰ ਕਰ ਸਕਦੇ ਹੋ ਬਹੁਤ ਸੌਖੇ ਤਰੀਕੇ ਨਾਲ। ਇੱਕ ਤਰੀਕਾ ਹੋਰ ਆ, ਜੇਕਰ ਤੁਸੀਂ ਫੋਨ ਫੋਰਗੇਟ ਕਰ ਦਿੰਦੇ ਹੋ, ਮਤਲਬ ਫੋਰਗੇਟ ਕਰਤਾ ਤੇ ਉਸ ਤੋਂ ਬਾਅਦ ਤੁਸੀਂ ਆਪਣੀਆਂ ਫੋਟੋਆਂ ਦਾ ਦੁਬਾਰਾ ਚਾਹੁੰਦੇ ਹੋ ਵੀ ਦੁਬਾਰਾ ਫੋਟੋਆਂ ਜਾਂ ਵੀਡੀਓ ਆ ਜਾਣ, ਆ ਸਕਣ, ਤਾਂ ਤੁਸੀਂ ਇੱਕ ਵਾਰ ਇਹ ਟਰਾਈ ਕਰ ਸਕਦੇ ਹੋ, ਤਾਂ ਤੁਹਾਡੀਆਂ ਜ਼ਰੂਰ ਜਿੰਨੀਆਂ ਫੋਟੋਆਂ ਵੀਡੀਓ ਨੇ ਜਾ ਕੇ ਉਹ ਵੀ ਤੁਹਾਡੀਆਂ 100% ਵਾਂਗੂ ਆ ਜਾਣਗੇ ਜੀ, ਜੇਕਰ ਤੁਹਾਡੇ ਤੋਂ ਫੋਨ ਫੋਰਗੇਟ ਹੋ ਗਿਆ। ਇੱਥੇ ਜਾਣਾ ਆਪਾਂ ਨੇ ਇੱਕ ਫੋਟੋ ਦਾ, ਆਹ ਦੇਖੋ, ਆਹ ਨਾ, ਇਹਨੂੰ ਆਪਾਂ ਨੇ ਓਪਨ ਕਰਨਾ ਜੀ ਐਪ ਨੂੰ। ਅਲਾਓ ਕਰ ਦਿਓ। ਅਲਾਓ ਕਰਨ ਤੋਂ ਬਾਅਦ ਇੱਥੇ ਨਾ ਆਹ ਦੇਖੋ, ਆਹ ਸਾਰੀਆਂ ਜਿੰਨੀਆਂ ਹੈਗੀਆਂ ਨੇ ਜੀ, ਸਾਰੀਆਂ ਆਪਣੀਆਂ ਆ ਜਾਂਦੀਆਂ ਨੇ ਇੱਥੇ ਫੋਟੋ। ਜਿੰਨੇ ਵੀ ਡਿਲੀਟ ਕਰੀਆਂ ਹੋਈਆਂ ਨੇ, ਇਹ 'ਚ ਵੀ ਆ ਜਾਂਦੀ, ਜੇਕਰ ਤੁਸੀਂ ਆਪਣਾ ਫੋਨ ਫੋਰਗੇਟ ਕਰ ਦਿੰਦੇ ਹੋ ਤਾਂ। ਆਹ ਦੇਖੋ ਜੀ, ਸਾਰੀਆਂ ਆ ਜਾਂਦੀਆਂ ਨੇ ਇੱਥੇ। ਇਹ ਸਾਰੀਆਂ ਉਹ ਨੇ ਜਿਹੜੀਆਂ ਆਪਾਂ ਡਿਲੀਟ ਕਰ ਦਿੰਦੇ ਹਾਂ ਕਈ ਵਾਰੀ। ਆਹ ਦੇਖੋ, ਸਾਰੀਆਂ ਆਪਣੀਆਂ ਫੋਟੋਆਂ ਜੀ ਉਹ ਆ ਜਾਂਦੀਆਂ ਨੇ। ਐਵੇਂ ਤੁਸੀਂ ਆਪਣਾ ਸਾਰਾ ਬੈਕਅਪ ਲੈ ਸਕਦੇ ਹੋ, ਜਿੰਨਾ ਵੀ ਤੁਹਾਡਾ ਬੈਕਅਪ ਹੁੰਦਾ ਸਾਰਾ ਤੁਸੀਂ ਐਵੇਂ ਲੈ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ।